ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੇ ਪਲੱਸ ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਤਿੰਨ ਚਾਰ ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕੁ ਨੇ। ਇਸ ਲਈ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਤੁਹਾਡੀ ਸਕਰੀਨ ਤੇ ਹੈ। ਲਗਭਗ ਸਵੇਰ ਦੇ ਨੌ ਵੱਜਣ ਜਾ ਰਹੇ ਆ ਤੇ ਤੀਹ ਜੂਨ ਦਾ ਅੱਜ ਦਿਨ ਹੈ ਜੀ। ਇਸ ਵੇਲੇ ਦੀਆਂ ਜੇਕਰ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਮੁੜ ਤੋਂ ਮੌਨਸੂਨ ਸਰਗਰਮ ਹੈ, ਐਕਟਿਵ ਹੈ ਤੇ ਅੱਜ ਪੰਜਾਬ ਦੇ ਕਹਿ ਲਈਏ ਕਿ ਸਵੇਰ ਤੋਂ ਲਗਭਗ ਤਿੰਨ ਚਾਰ ਵਜੇ ਤੋਂ ਤੜਕੇ ਸਵੇਰ ਤੋਂ ਮੀਂਹ ਜਾਰੀ ਨੇ ਕੁਝ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮਾਲਵੇ ਦੇ ਕੁਝ ਪੂਰਬੀ ਮਾਲਵੇ ਦੇ ਖੇਤਰ ਸ਼ਾਮਿਲ ਹੈ, ਪੁਆਧ ਖੇਤਰ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਅਲਰਟ ਮੌਸਮ ਵਿਭਾਗ ਨੇ ਕਰਤਾ ਸੀ ਅੱਧੀ ਰਾਤ ਤੋਂ ਬਾਅਦ, ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਅੱਜ ਅੱਧੀ ਰਾਤ ਤੋਂ ਜਾਰੀ ਨੇ। ਇਸ ਤੋਂ ਇਲਾਵਾ ਜੇਕਰ ਅੱਜ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਅੱਜ ਮੀਂਹਾਂ ਦੀ ਜਿਹੜੀ ਮੌਜੂਦਗੀ ਆ ਉਹ ਵੇਖੀ ਜਾਏਗੀ। ਬਹੁਤੇ ਭਾਗਾਂ ਦੇ ਵਿੱਚ ਮੀਂਹ ਪਹੁੰਚ ਕਰਨਗੇ। ਜੇਕਰ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰੀਏ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ ਔਰ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਕਿਤੇ ਹਲਕੇ ਕਿਤੇ ਤੇਜ਼ ਛਰਾਟੇ। ਇਸ ਤੋਂ ਇਲਾਵਾ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਭਾਗਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਹੈਗੇ ਨੇ। ਪੁਆਧ ਖੇਤਰ ਦੇ ਵਿੱਚ ਤਗੜੇ ਮੀਂਹ ਦੇ ਆਸਾਰ ਨੇ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ ਅਤੇ ਰੋਪੜ, ਇਹਨਾਂ ਦੇ ਵਿੱਚ ਤਗੜੇ ਮੀਂਹ ਦਰਜ ਹੋ ਸਕਦੇ ਨੇ। ਜਿਹੜੇ ਲੁਧਿਆਣਾ ਦੇ ਲਾਗੇ ਖੇਤਰਾਂ ਨੇ, ਇੱਥੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਨੇ। ਇਸ ਤੋਂ ਇਲਾਵਾ ਜੇਕਰ ਅਗਲੇ ਤਿੰਨ ਚਾਰ ਦਿਨਾਂ ਦੀ ਗੱਲ ਕਰਦੇ ਹਾਂ, ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਬੀਤੇ ਚੌਵੀ ਘੰਟਿਆਂ ਦੇ ਵਿੱਚ ਚਾਲੀ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਸੀ ਜੀ। ਇਹ ਤਾਂ ਇੰਨਾ ਟੈਂਪਰੇਚਰ ਇੱਥੇ ਦਰਜ ਹੁੰਦਾ ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਹੁਮਸ ਬਣੀ ਹੋਈ ਹੈ ਜ਼ਿਆਦਾ ਅਤੇ ਬੀਤੇ ਚੌਵੀ ਘੰਟਿਆਂ ਦੇ ਵਿੱਚ ਇੱਥੇ ਮੀਂਹ ਵੀ ਘੱਟ ਲੱਗੇ ਸੀ, ਇਸ ਲਈ ਇਸ ਖੇਤਰ ਦੇ ਵਿੱਚ ਚਾਲੀ ਡਿਗਰੀ ਦੇ ਨਾਲ ਸਭ ਤੋਂ ਗਰਮ ਰਿਹਾ। ਵੈਸੇ ਜੇਕਰ ਮੈਕਸੀਮਮ ਟੈਂਪਰੇਚਰ ਦੇਖਦੇ ਹਾਂ ਤਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਤੇਤੀ, ਚੌਂਤੀ, ਬੱਤੀ, ਇਕੱਤੀ ਦੇ ਆਸ-ਪਾਸ ਟੈਂਪਰੇਚਰ ਜਿਹੜੇ ਚੱਲਦੇ ਹੋਏ ਨੇ। ਅਠੱਤੀ ਡਿਗਰੀ ਦੇ ਨਾਲ ਸਰਸਾ ਜਿਹੜਾ ਸਭ ਤੋਂ ਗਰਮ ਰਿਹਾ ਹਰਿਆਣਾ ਦੇ ਵਿੱਚ, ਉੱਥੇ ਵੀ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਤੇਤੀ, ਚੌਂਤੀ, ਪੈਂਤੀ ਇੱਦਾਂ ਚੱਲਦੇ ਹੋਏ ਨੇ। ਕਿਤੇ ਕਿਤੇ ਤੀਹ ਤੋਂ ਵੀ ਹੇਠਾਂ ਟੈਂਪਰੇਚਰ ਆ ਚੁੱਕੇ ਨੇ ਪੰਜਾਬ ਅਤੇ ਹਰਿਆਣੇ ਦੇ। ਸੋ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਪੂਰੀ ਤਰ੍ਹਾਂ ਜ਼ੋਰ ਫੜ ਰਿਹਾ, ਸਰਗਰਮ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਲਗਾਤਾਰ ਸਰਗਰਮੀਆਂ ਵੇਖੀਆਂ ਜਾਣਗੀਆਂ ਮੌਨਸੂਨ ਦੀਆਂ। ਪਹਾੜਾਂ ਦੇ ਵਿੱਚ ਲੈਂਡਸਲਾਈਡ ਦੀਆਂ ਘਟਨਾਵਾਂ ਅਤੇ ਭਾਰੀ ਮੀਂਹ ਯਾਨੀ ਕਿ ਬੱਦਲ ਫਟਣ ਦੀਆਂ ਘਟਨਾਵਾਂ ਉੱਤਰਾਖੰਡ, ਹਿਮਾਚਲ ਦੇ ਖੇਤਰਾਂ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਅਤੇ ਆਉਂਦੀਆਂ ਰਹਿਣਗੀਆਂ। ਸ਼ਿਮਲਾ, ਕੁੱਲੂ, ਮਨਾਲੀ, ਉੱਤਰਕਾਸ਼ੀ, ਦੇਹਰਾਦੂਨ, ਇਹਨਾਂ ਖੇਤਰਾਂ ਦੇ ਵਿੱਚ ਬੱਦਲ ਫਟ ਸਕਦੇ ਨੇ ਜਾਂ ਫਿਰ ਉੱਪਰਲੇ ਭਾਗਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ। ਪੰਜਾਬ ਦੀ ਗੱਲ ਕਰਦੇ ਹਾਂ ਤੇ ਅਗਲੇ ਤਿੰਨ ਚਾਰ ਦਿਨ ਪੰਜਾਬ ਪਲੱਸ ਮੈਦਾਨੀ ਖੇਤਰਾਂ ਦੇ ਵਿੱਚ ਜਿਹੜੇ ਨਾਲ ਲੱਗਦੇ ਸੂਬੇ ਆ, ਇੱਥੇ ਤਾਬੜਤੋੜ ਮੀਂਹ ਦਰਜ ਹੋਣਗੇ। heavy rain ਦੇ ਅਲਰਟ ਵੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਜੋ ਤਾਜ਼ਾ ਅਪਡੇਟ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜੂਨ ਤੀਹ ਦੀ ਤਰੀਕ ਪਈ ਹੋਈ ਹੈ, ਅੱਜ ਦੀ ਇਹ ਅਪਡੇਟ ਹੈ।
ਵੈਰੀ heavy rain ਯਾਨੀ ਕਿ ਅਤੀ ਭਾਰੀ ਮੀਂਹ ਅੱਜ ਦਰਜ ਹੋਣਗੇ thunderstorm ਲਾਈਟਨਿੰਗ ਦੇ ਨਾਲ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ। ਅਤੀ ਭਾਰੀ ਮੀਂਹ ਦਾ ਅਲਰਟ ਹੈ ਜਿਹੜਾ ਔਰੇਂਜ ਅਲਰਟ ਅੱਜ ਜਾਰੀ ਕੀਤਾ ਗਿਆ ਹੈ ਪੰਜਾਬ ਦੇ ਵਿੱਚ। ਇਸ ਲਈ ਅੱਜ ਭਾਰੀ ਮੀਂਹ ਲੱਗਣਗੇ, ਅਤੀ ਭਾਰੀ ਮੀਂਹ ਕੁਝ ਖੇਤਰਾਂ ਦੇ ਵਿੱਚ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਪਹੁੰਚ ਕਰਨਗੇ। ਇਸ ਤੋਂ ਇਲਾਵਾ ਕੱਲ੍ਹ ਦੀ ਗੱਲ ਕਰੀਏ, ਪਰਸੋਂ ਦੀ ਕਰੀਏ, ਚੌਥੇ ਦੀ ਕਰੀਏ, ਯਾਨੀ ਕਿ ਤਿੰਨ ਜੁਲਾਈ ਤੱਕ heavy rain ਦੇ ਜਿਹੜੇ ਅਲਰਟ ਹੈਗੇ ਆ ਉਹ ਜਾਰੀ ਕਰ ਦਿੱਤੇ ਗਏ ਨੇ। ਭਾਰੀ ਮੀਂਹਾਂ ਦਾ ਸਿਲਸਿਲਾ ਹਾਲੇ ਚੱਲੇਗਾ ਅਗਲੇ ਤਿੰਨ ਦਿਨਾਂ ਤੱਕ। ਸੋ ਉਸ ਤੋਂ ਬਾਅਦ ਥੋੜ੍ਹੀ ਜਿਹੀ ਬ੍ਰੇਕ ਲੱਗ ਸਕਦੀ ਹੈ ਮੌਨਸੂਨ ਦੇ ਵਿੱਚ। ਬਾਕੀ ਤੁਹਾਨੂੰ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਇਸ ਤੋਂ ਇਲਾਵਾ ਇੱਕ ਹੋਰ ਗੱਲ ਜਿਹੜੀ ਚੱਲੀ ਸੀ ਕੱਲ੍ਹ ਕਿ ਪੰਡੋਹ ਡੈਮ ਜਿਹੜਾ ਕਿ ਹਿਮਾਚਲ ਦੇ ਵਿੱਚ ਪੈਂਦਾ, ਉਹਦੇ ਕਾਫੀ ਅਫਵਾਹਾਂ ਚੱਲ ਰਹੀਆਂ ਸੀ ਜੀ ਪੰਡੋਹ ਡੈਮ ਦੇ ਗੇਟ ਖੋਲ੍ਹਤੇ ਹੈ ਅਤੇ ਉਹਦੇ ਨਾਲ ਜਿਹੜਾ ਆ ਹੜ੍ਹ ਆ ਜਾਏਗਾ ਬਿਆਸ ਦਰਿਆ ਦੇ ਵਿੱਚ। ਇੱਥੇ ਕਲੀਅਰ ਕਰ ਦਈਏ, ਪੰਡੋਹ ਡੈਮ ਕਾਫੀ ਡੀਪ ਜਾ ਕੇ, ਯਾਨੀ ਕਿ ਅੰਦਰ ਜਾ ਕੇ ਆ ਹਿਮਾਚਲ ਦੇ ਵਿੱਚ। ਉਹ ਉੱਥੋਂ ਜੇਕਰ ਪਾਣੀ ਇੱਥੇ ਛੱਡਿਆ ਜਾਂਦਾ ਵੀ ਆ ਤਾਂ ਉਹਦਾ ਕੋਈ ਖਤਰਾ ਪੰਜਾਬ ਵੱਲ ਨਹੀਂ ਹੈ। ਉਹਨੂੰ ਸੰਭਾਲਣ ਲਈ ਜਿਹੜੇ ਆਪਣੇ ਭਾਖੜਾ ਡੈਮ ਅਤੇ ਪੌਂਗ ਡੈਮ ਹੈਗੇ ਆ ਅਤੇ ਕਾਫੀ ਇਹ ਪਾਣੀ ਜਿਹੜਾ ਉਹਦਾ ਚੱਕ ਸਕਦੇ ਨੇ, ਇਸ ਲਈ ਉਹਦਾ ਕੋਈ ਖਤਰਾ ਪੰਜਾਬ ਦੇ ਵਿੱਚ ਫਿਲਹਾਲ ਨਹੀਂ ਹੈ ਅਤੇ ਇਹਦੀ ਆਪਾਂ ਗੱਲ ਬਹੁਤੀ ਕਰਨੀ ਵੀ ਨਹੀਂ ਹੈ। ਜੇਕਰ ਪੌਂਗ ਡੈਮ ਤੋਂ ਜਾਂ ਫਿਰ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾਂਦਾ ਤਾਂ ਉਹ ਫਿਰ ਖਤਰੇ ਵਾਲੀ ਗੱਲ ਹੋ ਸਕਦੀ ਹੈ। ਹਾਲੇ ਇੱਦਾਂ ਦੇ ਕੋਈ ਅਲਰਟ ਇਸ ਪੱਖੋਂ ਨਹੀਂ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਤਾਬੜਤੋੜ ਮੀਂਹ ਪੰਜਾਬ ਦੇ ਵਿੱਚ ਦਰਜ ਹੋ ਰਹੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਧੰਨਵਾਦ, ਸ਼ੁਕਰੀਆ।